ਉਹ ਮੈਨੂੰ ਕਹੀ ਜਾਵੇ ਆਹ ਬਟਨ ਕਲਿੱਕ ਕਰ, ਆਹ ਬਟਨ ਕਰ, ਫਿਰ I do ਕਰ ਲਿਆ, ਫਿਰ ਫਸਟ ਟਾਈਮ ਕੱਟ ਲਿਆ।
ਜੀ।
ਫਿਰ ਬਾਕੀ 2096 ਰੁਪਏ ਮੇਰਾ ਅਕਾਊਂਟ ਬਿਲਕੁਲ ਖਤਮ ਕਰਤਾ।
2500 2596 ਰੁਪਏ।
ਉਹ
ਜਿਹੜਾ ਕੋਈ ਨੰਬਰ ਸੀਗਾ, ਕੋਈ ਗੱਲਬਾਤ ਹੋਈ, ਕੀ ਨਾਮ ਵਗੈਰਾ ਦੱਸਿਆ ਉਹਨਾਂ ਨੇ ਕੋਈ?
ਨਾਮ ਚੰਦਰ ਪ੍ਰਕਾਸ਼ ਦੱਸਿਆ ਸੀ।
ਦਾ ਸਮਾਨ ਨਹੀਂ ਪਹੁੰਚਿਆ ਹੈਗਾ, ਜੋ ਸਾਡੇ ਵੱਲ ਤੁਹਾਡੀ ਪੇਮੈਂਟ ਆਈ ਹੈਗੀ ਆ, ਤੁਸੀਂ ਸਾਨੂੰ ਕੀ ਗੱਲਬਾਤ ਹੋਈ ਹੈ। ਜਦੋਂ QR code ਭੇਜਦੇ ਹੈਗੇ ਆ ਤਾਂ ਉਹਨਾਂ ਦੇ ਖਾਤੇ ਦੇ ਵਿੱਚੋਂ 90,000 ਰੁਪਈਆ ਇੱਕ ਠੱਗੀ ਦਾ ਸ਼ਿਕਾਰ ਹੋਏ ਹੈਗੇ ਆ ਮਨਜਿੰਦਰ ਸਿੰਘ। ਗੱਲਬਾਤ ਕਰਨ ਜਾ ਰਹੇ ਆ ਜੋ online ਦੇ ਵਿੱਚ ਜਦੋਂ ਵੀ ਕੋਈ ਆਪਾਂ ਸਮਾਨ ਮੰਗਾਉਂਦੇ ਹੈਗੇ ਆ ਤਾਂ ਬਹੁਤ ਸਾਰੀਆਂ ਖਬਰਾਂ ਵੀ ਲੱਗਦੀਆਂ ਹੈਗੀਆਂ ਵੀ online ਦੇ ਵਿੱਚ ਠੱਗੀ ਦੇ ਮਾਮਲੇ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਆ ਰਹੇ ਹੈਗੇ ਆ। ਪੁਲਿਸ ਕੰਪਲੇਂਟਾਂ ਵੀ ਹੋ ਰਹੀਆਂ ਹੈਗੀਆਂ, ਕੁਛ ਪੁਲਿਸ ਵੱਲੋਂ ਫੜੇ ਵੀ ਜਾ ਰਹੇ ਹੈਗੇ ਆ ਤੇ ਕੁਛ ਜੋ ਵੀ ਮਾਮਲੇ ਇਸ ਦੇ ਵਿੱਚ ਆਉਂਦੇ, ਕਈਆਂ ਦੀ ਠੱਗੀ ਹੋ ਜਾਂਦੀ, ਪੈਸੇ ਦਾ ਹੇਰਫੇਰ ਹੁੰਦਾ ਹੈਗਾ। ਜੋ ਮਾਮਲਾ ਹੈਗਾ jagraon ਦੇ ਵਿੱਚ ਸਿਟੀ ਇਨਕਲੇਵ ਦੇ ਵਿੱਚ ਪਹੁੰਚੇ ਹੈਗੇ ਆ। ਇੱਥੇ ਇੱਕ ਮਾਮਲਾ ਸਾਹਮਣੇ ਆਇਆ ਹੈਗਾ ਵੀ online ਉਹਨਾਂ ਨੇ ਮੈਡੀਸਨ 244 ਰੁਪਏ ਦੀ ਕੋਈ ਮੈਡੀਸਨ ਮੰਗਾਈ ਸੀ ਫਲਿੱਪਕਾਰਟ ਤੋਂ online, ਪਰ 5-7 ਦਿਨ ਉਹਨਾਂ ਨੇ ਵੇਟ ਕੀਤੀ, online ਚੈੱਕ ਵੀ ਕੀਤਾ ਵੀ ਸਾਡਾ ਜੋ ਸਮਾਨ ਹੈਗਾ ਕਿੱਥੇ ਕੁ ਪਹੁੰਚਿਆ ਹੈਗਾ, ਜਦੋਂ ਆਪਾਂ online ਚੈੱਕ ਕਰਦੇ ਹਾਂ। ਪਰ ਦੇਖਣ ਦੇ ਵਿੱਚ ਆਇਆ ਹੈਗਾ ਵੀ ਇਹ ਸਮਾਨ ਸੀਗਾ ਉਹਨਾਂ ਦਾ ਮੌਕੇ ਤੇ ਨਹੀਂ ਪਹੁੰਚਿਆ ਹੈਗਾ, ਟਾਈਮ ਤੇ ਨਹੀਂ ਪਹੁੰਚਿਆ। ਤਾਂ ਕਸਟਮਰ ਨੇ ਜੋ ਮਨਜਿੰਦਰ ਸਿੰਘ ਹੈਗੇ ਆ, ਉਹਨਾਂ ਨੇ ਕੰਪਨੀ ਨਾਲ ਕੰਟੈਕਟ ਕੀਤਾ ਫਲਿੱਪਕਾਰਟ ਨਾਲ, ਪਰ ਫਲਿੱਪਕਾਰਟ ਨਾਲ ਜਦੋਂ ਕੰਟੈਕਟ ਕੀਤਾ ਹੈਗਾ ਉਹਨਾਂ ਦੇ ਕਸਟਮਰ ਕੇਅਰ ਤੇ ਗੱਲਬਾਤ ਹੋਈ ਹੈਗੀ ਆ। ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਜੋ ਸਾਡੇ ਕਸਟਮਰ ਕੇਅਰ ਜੋ ਮੇਨ ਅਧਿਕਾਰੀ ਹੈ ਗੱਲਬਾਤ ਕਰਨਗੇ। ਜਦੋਂ ਗੱਲਬਾਤ ਹੋਈ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਵੀ ਜੇ ਤੁਹਾਡਾ ਸਮਾਨ ਨਹੀਂ ਪਹੁੰਚਿਆ ਹੈਗਾ, ਜੋ ਸਾਡੇ ਵੱਲ ਤੁਹਾਡੀ ਪੇਮੈਂਟ ਆਈ ਹੈਗੀ ਆ, ਤੁਸੀਂ ਸਾਨੂੰ QR code ਭੇਜੋ। ਹੋਰ ਵੀ ਕਾਫੀ ਗੱਲਬਾਤ ਹੋਈ ਹੈ। ਜਦੋਂ QR code ਭੇਜਦੇ ਹੈਗੇ ਆ ਤਾਂ ਉਹਨਾਂ ਦੇ ਖਾਤੇ ਦੇ ਵਿੱਚੋਂ ਸਿੱਧੇ ਡਾਇਰੈਕਟਲੀ ਉਹਨਾਂ ਦੇ ਸੇਵਿੰਗ ਖਾਤੇ ਦੇ ਵਿੱਚੋਂ 90,000 ਰੁਪਈਆ ਚੱਕ ਲਿਆ ਜਾਂਦਾ ਹੈਗਾ। ਇੱਕ ਠੱਗੀ ਦਾ ਸ਼ਿਕਾਰ ਹੋਏ ਹੈਗੇ ਆ ਮਨਜਿੰਦਰ ਸਿੰਘ। ਉਹਨਾਂ ਨੇ ਸਾਡੇ ਨਾਲ ਕੱਲ੍ਹ ਸੰਪਰਕ ਕੀਤਾ ਸੀ, ਪਰ ਅਸੀਂ ਕੱਲ੍ਹ ਕਿਸੇ ਕਾਰਨ ਕਰਕੇ ਨਹੀਂ ਪਹੁੰਚੇ ਹੈਗੇ। ਅੱਜ ਅਸੀਂ ਉਹਨਾਂ ਦੇ ਘਰ ਪਹੁੰਚੇ ਹੈਗੇ ਆ, ਪੂਰੀ ਜਾਣਕਾਰੀ ਲਵਾਂਗੇ ਵੀ ਕੀ ਮਾਮਲਾ ਸੀਗਾ ਤੇ ਕੀ ਸਮਾਨ ਉਹਨਾਂ ਨੇ ਮੰਗਾਇਆ ਸੀਗਾ। ਹਾਂਜੀ ਮਨਜਿੰਦਰ ਜੀ, ਹੋਰ ਠੀਕ ਹੋ ਜੀ?
ਹਾਂਜੀ ਵੀਰੇ।
ਜੀ ਮਨਜਿੰਦਰ ਜੀ, ਮੈਨੂੰ ਇਹ ਦੱਸੋ ਵੀ ਜਿਹੜੀ ਫਲਿੱਪਕਾਰਟ ਤੋਂ ਤੁਸੀਂ ਕੀ ਮੰਗਾਇਆ ਸੀਗਾ ਜੀ?
ਜੀ ਠੀਕ ਆ ਵੀਰੇ, ਮੈਂ ਮੈਡੀਸਨ ਮੰਗਾਈ ਸੀਗੀ 244 ਰੁਪਏ ਦੀ।
ਫਲਿੱਪਕਾਰਟ ਤੋਂ। ਅੱਛਾ ਜੀ।
6 ਤਰੀਕ ਨੂੰ ਆਰਡਰ ਕਰਿਆ ਸੀ, ਉਹ 20 ਤੱਕ ਆਈ ਨਾ। ਮੈਂ 21 ਨੂੰ ਕੋਈ ਗੂਗਲ ਤੋਂ ਉਹਨਾਂ ਦਾ ਕਸਟਮਰ ਕੇਅਰ ਲੈ ਕੇ ਫੋਨ ਕਰਿਆ, ਇੱਕ ਇਨਸਾਨ ਨੇ ਚੱਕਿਆ, ਉਹ ਕਹਿੰਦਾ ਮੈਂ ਤੇਰਾ ਕਸਟਮਰ ਨੂੰ ਫੋਨ ਕਰਦਾ।
ਜੀ।
ਉਹ ਉਦੋਂ ਬਾਅਦ ਉਹ ਫੋਨ ਆਇਆ ਤੇ ਉਹ ਮੈਨੂੰ ਕਹੀ ਜਾਵੇ ਆਹ ਬਟਨ ਕਲਿੱਕ ਕਰ, ਆਹ ਬਟਨ ਕਰ, ਫਿਰ ਆਈ ਡੂ ਕਰ ਲਿਆ, ਫਿਰ ਉਹ 85,000 ਫਸਟ ਟਾਈਮ ਕੱਟ ਲਿਆ।
ਜੀ।
ਫਿਰ ਬਾਕੀ 96 ਰੁਪਏ ਮੇਰਾ ਅਕਾਊਂਟ ਬਿਲਕੁਲ ਖਤਮ ਕਰਤਾ।
296 ਰੁਪਏ। ਮੈਂ ਤੁਹਾਨੂੰ ਦਰਸ਼ਕੋ ਇਹ ਵੀ ਇੱਕ ਕਲੀਅਰ ਕਰ ਦਿੰਦਾ ਹੈਗਾ, ਤੁਹਾਨੂੰ ਸਾਈਡ ਦੇ ਉੱਤੇ ਜੋ ਨੰਬਰ ਵੀ ਅਸੀਂ ਫਲੈਸ਼ ਕਰ ਰਹੇ ਹਾਂ, ਜੋ ਸਕਰੀਨਸ਼ਾਟ ਲਏ ਹੈਗੇ ਆ, ਜੋ ਬੈਂਕ ਖਾਤੇ ਇਹਨਾਂ ਦੇ ਜੋ ਸਕਰੀਨਸ਼ਾਟ ਵਿੱਚ ਅਸੀਂ ਲਾ ਰਹੇ ਹਾਂ, ਜੋ ਪੈਸਾ ਇਹਨਾਂ ਦੇ ਖਾਤੇ ਦੇ ਵਿੱਚੋਂ ਦੋ ਵਾਰੀ ਮਤਲਬ ਉਹਨਾਂ ਨੇ ਕੱਢਿਆ ਹੈਗਾ। ਪਹਿਲਾ ਜੋ ਸਵੇਰ ਦੇ ਟਾਈਮ ਇਹਨਾਂ ਦਾ 9:13 ਮਿੰਟ ਤੇ, 9:13 ਮਿੰਟ ਤੇ 2586 ਗਏ। ਉਸ ਤੋਂ ਬਾਅਦ 85,000 ਰੁਪਇਆ ਕੱਢਿਆ ਗਿਆ ਹੈਗਾ 9:15 ਮਿੰਟ ਤੇ। ਉਹਦੀ ਕੰਪਲੇਂਟ ਸਾਈਬਰ ਸੈੱਲ Jagraon ਨੂੰ ਕਰ ਦਿੱਤੀ ਗਈ ਆ, ਪਰ ਹਾਲੇ ਤੱਕ ਕਹਿ ਸਕਦੇ ਆ ਵੀ ਕੋਈ ਵੀ ਅਪਡੇਟ ਨਹੀਂ ਹੈਗੀ ਵੀ ਇਹਨਾਂ ਦੇ ਪੈਸੇ ਜਿਹੜੇ ਹੈਗੇ ਆ ਉਹ ਮਿਲਣਗੇ ਜਾਂ ਨਹੀਂ। ਅਸੀਂ ਗੱਲਬਾਤ ਜਾਰੀ ਰੱਖਾਂਗੇ। ਠੀਕ ਹੈ, ਹੋਰ ਕੀ ਗੱਲਬਾਤ ਹੋਈ ਤੁਹਾਡੀ?
ਵੀਰੇ ਉਹ ਬਸ ਉਹ ਬਾਅਦ 'ਚ ਮੈਨੂੰ ਕਹਿੰਦੇ ਵੀ ਤੁਹਾਡੇ ਅਕਾਊਂਟ 'ਚ ਪੈਸੇ ਟ੍ਰਾਂਸਫਰ ਨਹੀਂ ਹੋ ਰਹੇ, ਤੁਸੀਂ ਹੋਰ ਅਕਾਊਂਟ ਦੇਵੋ। ਫਿਰ ਮੈਂ ਡਰ ਗਿਆ ਵੀ ਮੈਂ ਹੋਰ ਅਕਾਊਂਟ ਦੇ ਕੇ ਵੀ ਮੇਰਾ ਹੋਰ ਲੋਸ ਹੋ ਜਾਊਗਾ।
ਅੱਛਾ, ਤੁਹਾਨੂੰ ਕਹਿ ਰਿਹਾ।
ਬਾਅਦ 'ਚ ਦੋ ਵਾਰਾਂ ਕਾਲ ਆਈ ਸੀ ਉਹਨਾਂ ਦੀ।
ਓਕੇ, ਜਿਹੜਾ ਕੋਈ ਨੰਬਰ ਸੀਗਾ, ਕੋਈ ਗੱਲਬਾਤ ਹੋਈ, ਕੀ ਨਾਮ ਵਗੈਰਾ ਦੱਸਿਆ ਉਹਨਾਂ ਨੇ ਕੋਈ?
ਉਸ ਨਾਮ ਚੰਦਰ ਪ੍ਰਕਾਸ਼ ਦੱਸਿਆ ਸੀ।
ਚੰਦਰ ਪ੍ਰਕਾਸ਼। ਪੁਲਿਸ ਨਾਲ ਤੁਹਾਡੀ ਗੱਲ ਹੋਈ ਹੈਗੀ ਆ, ਸਾਈਬਰ ਸੈੱਲ ਕੀ ਕਹਿੰਦਾ ਹੈਗਾ ਸਾਈਬਰ ਸੈੱਲ ਤੁਹਾਨੂੰ?
ਹਾਂਜੀ, ਉਹ ਕਹਿੰਦੇ ਵੇਟ ਐਂਡ ਵਾਚ ਕਰੋ।
ਟਾਈਮ ਲੱਗੂਗਾ ਹਜੇ।
ਹਾਂਜੀ।
ਅੱਛਾ, ਕਲੀਅਰ ਨਹੀਂ ਕੀਤਾ ਹੈਗਾ ਵੀ ਆਪਾਂ ਨੂੰ ਮਿਲਣਗੇ ਕਿ ਨਹੀਂ।
ਨਹੀਂ, ਕੋਈ ਕੋਈ ਵੀ ਮਿਲਣਗੇ ਜਾਂ ਨਹੀਂ ਮਿਲਣਗੇ।
ਅੱਗੇ ਵੀ ਕੋਈ ਤੁਸੀਂ ਪ੍ਰੋਡਕਟ ਕਿਤੇ online
ਵੀਰੇ ਅੱਗੇ ਆਮ online ਮੰਗਵਾਉਂਦਾ ਸੀ, ਪਰ ਐਤਕੀ ਇਹ ਉਹ ਹੋ ਗਿਆ, ਮੈਂ UPI payment ਪਹਿਲਾਂ ਕਰਦੇ, ਅੱਗੇ ਕੈਸ਼ ਔਨ ਡਿਲੀਵਰੀ ਮੈਂ ਕਰਦਾ ਸੀ।
ਕੈਸ਼ ਔਨ ਡਿਲੀਵਰੀ ਕਰਦੇ ਸੀਗੇ ਵੀ ਜਦੋਂ ਵੀ ਸਮਾਨ ਆਊਗਾ ਚਲੋ ਅਸੀਂ ਪੇਮੈਂਟ ਦੇਤੀ ਹੈ ਨਾ ਮੌਕੇ ਤੇ, ਪਰ ਇਸ ਵਾਰ ਤੁਸੀਂ online ਪਹਿਲਾਂ ਹੀ ਪੇਮੈਂਟ ਕਰਤੀ ਉਹਨਾਂ ਨੂੰ।
ਹਾਂਜੀ। ਹਾਂਜੀ। ਹਾਂ। ਹਾਂਜੀ। ਪੇਮੈਂਟ ਕਰਤੀ ਸੀ। ਮੈਂ ਉਹਨਾਂ ਨੂੰ ਕਹਿਤਾ ਸੀ ਵੀ ਮੇਰੇ ਪੈਸੇ ਵਾਪਸ। ਉਹ ਕਹਿੰਦੇ ਵੀ ਇਹ ਪ੍ਰੋਡਕਟ ਗਾਂਹ ਵੀ ਅਸੀਂ ਖਤਮ ਹੋ ਗਿਆ, ਅਸੀਂ ਕਰ ਨਹੀਂ ਸਕਦੇ, ਵੀ ਤੁਸੀਂ ਆਪਦਾ ਗੂਗਲ ਆਈ ਕਿਊ ਦੇਵੋ ਅਤੇ ਅਸੀਂ ਤੁਹਾਡੇ ਉਹਦੇ 'ਚ ਪੈਸੇ ਟ੍ਰਾਂਸਫਰ ਕਰ ਰਹੇ ਹਾਂ।
ਕਿੱਥੇ ਲੱਗਦਾ ਹੈਗਾ ਗਲਤੀ ਆਪਣੇ ਤੋਂ ਹੋ ਗਈ ਵੀ ਆਪਾਂ ਉਹਨਾਂ ਨੂੰ QR code ਭੇਜਤਾ? ਤੁਸੀਂ ਕਹਿ ਰਹੇ ਹੋ ਵੀ ਮੇਰੀ ਕਿੰਨਾ ਟਾਈਮ ਤੁਹਾਡੀ ਗੱਲ ਹੋਈ?
ਵੀਰੇ ਉਹ ਉਹਨਾਂ ਨੇ ਨਾ 35 ਮਿੰਟ 'ਚ ਮੈਨੂੰ ਹਿਪਨੋਟਾਈਜ਼ ਕਰ ਲਿਆ। ਬਸ ਉਹ ਕਿਤੇ ਕਹੀ ਜਾਂਦੇ ਸੀ ਵੀ WhatsApp ਖੋਲ੍ਹੋ, ਕਿਤੇ ਕਹਿੰਦੇ ਸੀ ਵੀ ਮੈਸੇਜ ਦੇਖੋ ਤੁਹਾਡੇ ਅਕਾਊਂਟ 'ਚ ਆ ਗਏ।
ਨਹੀਂ ਲੱਗਾ ਨਹੀਂ ਆਪਾਂ ਵੀ ਇੰਨਾ ਲੰਮਾ ਸਮਾਂ ਗੱਲ ਕਰਦੇ ਹਾਂ ਵੀ ਕਿਤੇ ਕੋਈ ਆਪਾਂ ਨੂੰ ਲੱਗਿਆ ਹੋਵੇ?
ਵੀ ਵੀਰੇ ਬਲੀਵ ਹੀ ਨਹੀਂ ਹੋ ਰਿਹਾ, ਕਿਉਂਕਿ ਪਹਿਲਾਂ ਇੱਕ ਇਨਸਾਨ ਨੇ ਕਿਹਾ ਵੀ ਮੈਂ ਤੇਰੀ ਕਾਲ ਤੁਹਾਡੀ ਫਾਰਵਰਡ ਕਰ ਰਿਹਾ, ਵੀ ਉਹ ਤੁਹਾਡਾ ਐਗਜ਼ੈਕਟਿਵ ਤੁਹਾਨੂੰ ਕਾਲ ਕਰੂ। ਵੀ ਮੈਨੂੰ ਬਲੀਵ ਹੋ ਗਿਆ, ਮੈਂ ਕਿਹਾ ਉਹ ਬੰਦੇ ਨੇ ਗਾਂਹ ਟ੍ਰਾਂਸਫਰ ਕਰਤੀ ਆ ਕਾਲ, ਵੀ ਸਹੀ ਹੈ, ਫਲਿੱਪਕਾਰਟ ਹੀ ਹੋਊ।
ਸਹੀ ਆ, ਪਰ ਠੱਗੇ ਗਏ ਆਪਾਂ, ਹਨਾ? ਤੇ ਆਪਾਂ ਕੀ ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਹਾਂ?
ਬਿਲਕੁਲ ਵੀਰੇ। ਮੈਨੂੰ ਇਨਸਾਫ ਚਾਹੀਦਾ।
ਇਨਸਾਫ ਆਪਾਂ ਨੂੰ ਇਹੀ ਚਾਹੀਦਾ ਵੀ ਆਪਣੀ ਪੇਮੈਂਟ।
ਮੇਰੇ ਪੈਸੇ ਵਾਪਸ ਆ ਜਾਣ।
ਕੀ ਕੰਮ ਕਰਦੇ ਹੋ?
ਵੀਰੇ, ਮੈਂ ਫਾਈਨੈਂਸ ਕੰਪਨੀ 'ਚ ਰਿਕਵਰੀ ਦਾ ਕੰਮ ਕਰਦਾ।
ਰਿਕਵਰੀ ਦੇ ਕੰਮ ਕਰਦੇ ਹੋ, ਠੀਕ ਹੈ। ਮਨਿੰਦਰ ਜੀ, ਚਲੋ ਆਪਾਂ ਕੋਸ਼ਿਸ਼ ਜਿਹੜੀ ਹੈਗੀ ਆ, ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਮਨਿੰਦਰ ਸਿੰਘ ਜੋ ਹੈਗੇ ਆ, ਜੋ ਫਾਈਨੈਂਸ ਦੀ ਉਹ ਰਿਕਵਰੀ ਕੋਲ ਜਿੱਥੇ ਕੋਈ ਕਹਿ ਸਕਦੇ ਆ ਵੀ ਮੈਡੀਸਨ 244 ਰੁਪਏ ਦੀ ਮੈਡੀਸਨ ਮੰਗਾਉਣੀ ਇਹਨਾਂ ਨੂੰ ਇੰਨੀ ਮਹਿੰਗੀ ਪੈ ਜੂਗੀ, ਸ਼ਾਇਦ ਮਨਿੰਦਰ ਨੇ ਕਦੇ ਸੋਚਿਆ ਨਹੀਂ ਸੀ, ਜੋ online ਇਹਨਾਂ ਤੋਂ 90,000 ਰੁਪਇਆ ਠੱਗਿਆ ਗਿਆ ਹੈਗਾ। ਤੇ ਅਸੀਂ ਗੁਜ਼ਾਰਿਸ਼ ਵੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜਲਦ ਤੋਂ ਜਲਦ ਇਹਨਾਂ ਦੇ ਜੋ ਪੈਸੇ ਹੈਗੇ, punjab police ਲੁਧਿਆਣਾ ਦਿਹਾਤੀ ਇਹਨਾਂ ਦੀ ਜ਼ਰੂਰ ਮਦਦ ਕਰੂਗੀ। ਤੁਸੀਂ ਵੇਖਦੇ ਰਹੋ Regular Ground 24 news Punjabi, ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ।